ਹੁਣ ਅਸੀਂ ਗੱਡੀ ਗੁੱਡੀ ਧੋ ਕੇ, ਕੱਲ ਜੀਪ ਧੋਤੀ, ਫੇਰ ਮੀਂਹ ਪੈ ਗਿਆ। ਕੀ ਕਰਾਂਗੇ ਇਲਾਜ ਯਾਰ, ਇਹ ਲਿਬੜੀ ਚੰਗੀ ਆ। ਕੱਲ ਸਲਫ ਸੁਲਫ ਬਣਾ ਲਿਆਂਦਾ, ਹੁਣ ਕੱਸਣ ਡਿਆ ਥੱਲੇ ਚੰਦ ਲਾ ਕੇ। ਅੱਜ ਤਾਂ ਐਂ ਲੱਗਦੀ ਨਵੀਂ ਲਿਆਂਦੀ ਹੁੰਦੀ ਏ। ਮੁੜ ਕੇ ਸਾਂ ਜਾ ਕੇ ਜੋਧ ਹੋਣਾ, ਫੇਰ ਡੰਗਰਾਂ ਨੂੰ ਲੂਣ ਦੇਣਾ ਅੱਜ। ਹੁਣ ਇਹਨੂੰ ਚੰਦ ਲਾ ਕੇ ਹੁਣ ਇਹਦੇ ਵਿੱਚ ਦੀ ਥੱਲੇ ਪਾਣੀ ਪੈ ਜਾਂਦਾ ਸੀ। ਭਾਈ ਰਜਿੰਦਰ ਸਿੰਘ ਬੜੀ ਤੜੀਨ ਦੇ ਕੇ ਕੱਸਣ ਡਿਆ ਬੜਾ। ਅੱਜ ਜੁਗਾੜ ਜਿਹਾ ਬਣਾਉਣ ਚ ਆਪਾਂ ਬਚ ਗਏ, ਨਹੀਂ ਤੇ ਗੁਰੂਆ ਥੱਲੇ ਵੜਨਾ ਕਿਹੜਾ ਜੀਪਾਂ ਦੇ ਸੌਖਾ।
ਘਰੇ ਨਹੀਂ ਆ? ਸਾਜਨ ਨਾਲ ਗੱਲ ਕਰਨੀ।
ਸਾਜਨ ਨੂੰ ਕਹੀਂ ਗੋਰੇ ਨਾਲ ਕਰਾਈ ਗੱਲ ਯਾਰ, ਆਉਂਦਾ ਕਿਉਂ ਨਹੀਂ?
ਗੋਰਾ ਕਹਿੰਦਾ ਮੈਂ ਘਰੇ ਨਹੀਂ।
ਕਿੱਧਰ ਗਿਆ ਉਹ?
ਕਿੱਥੇ ਗਿਆ, ਕਿੱਥੇ ਤੂੰ? ਆ ਫਿਰ ਕਰਾਈ ਬਾਬੇ ਦੀ ਗੱਲ ਕਰਾਈ ਜੀ ਗੋਰੇ ਨਾਲ।
ਚੱਲ। ਹੈਲੋ ਹੈਲੋ, ਇਹਦਾ ਲੰਮੇ ਰੋਗ ਹੋ ਗਿਆ, ਫੇਰ ਆਉਣਾ ਈ। ਤੂੰ ਹੱਥ ਹੁੱਥ ਨਾ ਵਿੱਚ ਦੇ ਲਈ ਜਾਂਦਾ। ਜੀਪ ਲੰਘਾਤੀ ਅਸੀਂ ਪਾਰ ਨਾਲ ਹੀ।
ਨਾ ਚੱਲੇ ਬੁੱਢੇ ਪਾਰ।
ਹਾਂ, ਮੱਝਾਂ ਨੂੰ ਲੂਣ ਦੇਣ।
ਬੁੱਢੇ ਨੇ ਫੜਾਇਆ ਵਕਤ ਨੂੰ, ਨਾਲੇ ਗੇੜਾ ਮਾਰਨ ਜਾਂਦੇ, ਨਾਲੇ ਆਂਦੇ ਜੀਪ ਖੜੋ ਨਾਲ, ਜੀਪ ਚੜਨ ਲੱਗੇ।
ਓ ਮੜਾ ਰਾਣੇ ਖਿੱਚ ਓਏ। ਹਾਂ, ਟਰੈਕਟਰ ਆ ਫਸਦੀ ਆ, ਮਾੜਾ ਸਿੱਧਾ ਹੋਵੇ ਨਾ। ਓਏ ਯਾਰ ਉਦਾਂ ਜਾਂਦਾ ਨਹੀਂ, ਮੈਂ ਕਿਹਾ ਚੱਲ ਟੇਢਾ ਹੋ ਜਾਊਗਾ। ਇਹ ਲਾ ਦੇ, ਇਹ ਰਹਿਣ ਦੇ, ਦੂਜੀ ਫਿਰਕੀ ਨਾਲ ਤੇ ਆ ਜਾਂਦਾ ਵਾ। ਲੰਘਾ ਕੇ ਦਰਿਆਓਂ ਪਾਰ ਤੇ ਹੁਣ ਜਾ ਕੇ ਮੱਝਾਂ ਨੂੰ ਲੂਣ ਲਾਣ ਦਿੰਦੇ ਆ। ਇਹ ਰਾਣਿਆ ਖਿੱਚਣਾ ਪੈਣਾ ਕੱਲੀ ਫਿਰਕੀ ਦਾ ਕਰਕੇ। ਬੇੜੇ 'ਚ ਪਾਣੀ ਵਾਦਾ, ਮੀਂਹ ਦਾ ਵਾਵਾ ਹੋ ਗਿਆ ਪਾਣੀ ਨਾਲ।
ਮੇਰੇ ਘੁਮਾਓ ਸਿੱਧਾ ਕਰੋ ਜਾਂਦਾ।
ਅਸੀਂ ਬਾਲਟੀਆਂ ਵੀ ਆ ਕੇ ਪਾਣੀ ਬੇੜੇ ਦਾ ਕੱਢ ਦਈਏ ਸਾਰਾ, ਠੀਕ ਆ।
ਮਿੱਟੀ ਮੁੱਟੀ ਮੀਨ ਜਿਆਦੀ ਮਿੱਟੀ ਹੋਈ ਉਹ ਕੱਢ ਦੋ।
ਆ ਜਿਹੜੀ ਕੋਈ ਸੇਵਾ ਦਾ
ਹੂੰ।
ਕਦੋਂ ਵੀ ਦੇਣਾ ਲੂਣ?
ਹੈਂ?
ਲੂਣ ਆਪਾਂ ਕਿੱਥੇ ਦੇਣਾ ਵਾ? ਡੰਗਰਾਂ ਨੂੰ ਬਾਹਰ ਨਹੀਂ ਨਹੀਂ, ਡੰਗਰ ਤੇ ਉੱਥੇ ਹੋਣੇ ਆ, ਬੰਨੇ ਬੁੰਨੇ ਕਿੱਥੇ ਆ?
ਲੂਣ ਲਾ ਲਾ ਹਿਸਾਬ ਕਿਤਾਬ ਤੂੰ ਆਪਣੀ ਕਿੱਥੇ ਲੱਗ ਜਾਵਾਂ।
ਉੱਥੇ ਲਾ ਕੇ ਬੱਕਰਾ ਹੈਗਾ ਤੇ ਬੰਦੇ ਦੇ।
ਅੱਜ ਸਾਡੇ ਬਜ਼ੁਰਗ ਸਰਪੰਚ ਸਾਹਿਬ ਆਪ ਖੁਦ ਆਏ ਆ ਗੇੜਾ ਮਾਰਨ। ਕਹਿੰਦੇ ਜੌਂ ਝੋਨਾ ਲੱਗਾ ਵੀ ਅਸੀਂ ਭਜਾਈ ਜਾਂਦੀ ਇਹਨੇ।
ਭੈਣ ਸੜੀ
ਆ ਸਾਡੇ ਸਰਪੰਚ ਸਾਹਿਬ ਇਹ ਜੀ ਵੀ ਮੰਡ ਚ ਨੰਗਾਈ ਆ ਅੱਜ ਸਿੱਧੀ ਡਾਇਰੈਕਟ। ਕਹਿੰਦੇ ਤੁਰ ਕੇ ਗੇੜਾ ਮਾਰਨਾ ਬਹੁਤ ਔਖਾ ਵਾ। ਝੋਨਾ ਪਾਰ ਵਾਲਾ ਜੀਪ ਤੇ ਗੇੜਾ ਮਾਰਨ ਦੇ ਆ। ਆ ਸਾਡੇ ਹਰਜਿੰਦਰ ਭਾਜੀ, ਮਨਜੋਤ ਸਿੰਘ ਡਰਾਈਵ ਕਰ ਰਹੇ ਆ। ਤੇ ਝੋਨਾ ਵੇਖੋ ਸਾਥੀਓ ਕਿਵੇਂ ਲੱਗਾ, ਨਸਾਰੇ ਤੇ ਆ ਗਿਆ ਏ। ਸਾਡੇ ਆੜਤੀਆ ਸਾਹਿਬ ਬੈਠੋ ਜੀ, ਗੱਡੀ ਖਲੋ ਗਈ ਸਟੇਸ਼ਨ ਤੇ। ਆਏ ਚੜ ਜਾਓ ਤਾਂ।
ਚਲ ਕੋਈ ਨੀ, ਕੋਈ ਨੀ। ਦੇਖਣਾ ਆਹ ਰਾਤ ਜਾਣਾ ਜਗਾੜ ਫੇਰ।
ਇਹ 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 ਹੌਲਾ ਹੀ ਆ, ਬਿਲਡਿੰਗ ਜਿਹਾ ਨਾ ਪੁੱਟਿਆ ਜਾਵੇ ਦਾ।
ਹਾਂ ਜਿਹੜਾ ਮਾੜਾ ਜਿਹਾ
ਸਾਰੇ ਆਪਣੇ ਦਰਿਆਓਂ ਪਾਰ ਵਾਲੀ ਪੈਲੀ ਵਾਲਾ ਟੱਕ ਵਾ, ਉਹ ਦੂਰ ਤੱਕ। ਬਹੁਤ ਵਧੀਆ ਝੋਨਾ। ਤਕਰੀਬਨ ਝੋਨਾ ਨਿਸਰ ਹੀ ਪਿਆ ਕੋਈ ਪੰਜਾਹ ਕੁ ਪਰਸੈਂਟ, ਹੋਰ ਪੰਜਾਂ ਸੱਤਾਂ ਦਿਨਾਂ ਤੱਕ ਸਾਰਾ ਹੀ ਨਿਸਰ ਜਾਣਾ ਨੇ। ਮਹੀਨਾ ਇੱਕ ਲੈ ਜੂ ਝੋਨਾ ਲਿਆਣਾ, ਇੱਕ ਮਹੀਨਾ।
ਹੂੰ ਹਾਂ ਲੱਗੀ ਥੱਲੇ ਲੱਗੀ ਓਏ ਵਾਹਿਗੁਰੂ ਵੇਖਿਆ।
ਉਹ ਤੇਰਾ ਹੀ ਖੁੱਬ ਗਈ ਖੁੱਬ ਗਈ ਖੁੱਬ ਗਈ ਗੱਡੀ ਖੁੱਬ ਗਈ ਬਾਈ।
ਹਾਂ ਨਹੀਂ, ਇਹ ਥੱਲੇ ਲੱਗ ਗਿਆ ਸਾਹਮਣੇ ਬਾਹਰ।
ਓ ਹੋ ਹੋ ਹੋ, ਖਲੋਇਆ ਧੱਕਾ ਲਾਈਏ ਕਰੀ।
ਫਸ ਗਈ ਰੇੜਾ ਜੀ, ਸਾਡੀ ਖੋ ਗਈ ਆ। ਝੋਨੇ ਦਾ ਨਸਾਰਾ ਚੈੱਕ ਕਰੋ। ਹੁਣ ਤੁਰ ਕੇ ਡਾਂਡੇ ਮੀਂਡੇ। ਵੱਡੇ ਤਾਏ ਦੇ ਗੋਡੇ ਪਵਾਏ, ਉਹਨਾਂ ਦੀ ਟੈਸਟ ਡਰਾਈਵ ਲੈਣ ਲੱਗੇ ਆ ਵੀ ਕਿੰਨੇ ਕੁ ਕਾਮਯਾਬ ਆਏ। ਸਾਰਾ ਚੱਕੜ ਖੋਬੇ ਦੇ ਵਿੱਚ ਕਿੰਨੇ ਕਾਮਯਾਬ ਹੁੰਦੇ ਸ਼ਾਮਾਂ ਤੱਕ। ਧਿਆਨ ਨਾਲ ਦਾ ਨਾ ਸਿਆਪਾ ਪੈ ਜਾਏਗੀ। ਡਰ ਨਾ ਸਗੋਂ। ਇਹ ਜਿੰਨੇ ਵੀਰ ਨੇ ਗੋਡੇ ਪਾਉਣੇ, ਤਗੜੇ ਹੋ ਕੇ ਪਵਾ ਲਓ। ਆ ਵੇਖ ਲਓ, ਗੋਡੇ ਪਵਾਇਆਂ ਤੋਂ ਗੇੜਾ ਮਾਰ ਲਿਆ ਅੱਜ ਨੂੰ।
ਤੂੰ ਨਿਕਲ ਲੱਗਾ।
ਨਹੀਂ ਹੁੰਦੀ। ਇਹ ਝਟਕਾ ਨਾ ਲਾਈ, ਇੱਕ ਵਾਰੀ ਖਿੱਚ ਪਾਣੀ ਆਂਦੇ। ਉਹ ਲੈ ਗਿਆ ਨਾ, ਲੈ ਹੀ ਬੈਠਾ ਹੋਣਾ ਥੋੜੀ ਤੇ। ਉਹ ਪਿਸਟ ਮੜਿਆ ਸੀ, ਪਿਸਟ ਮਾ।
ਪਰੇ ਪਰੇ।
ਉਹ ਮਾੜਾ ਜਿਹਾ ਆਉਂਦਾ ਚੜਾ ਵੀ ਉੱਥੋਂ ਤਾਏ ਨੂੰ। ਉਹ ਜਾਣਾ।
ਕੱਢ ਦਈਏ।
ਉਹ ਸਾਰਾ ਝੋਨਾ ਬੜਾ ਵਧੀਆ।
ਹਾਂਜੀ।
ਲੱਭ ਨੂੰ ਕਿਹਾ ਮੈਂ।
ਨਾਲੇ
ਇਹ ਬੜਾ ਫਰਕ ਪੈਂਦਾ, ਚੱਲਦਾ ਹੋਵੇ ਤੁਹਾਨੂੰ ਸਿੰਦਰੀ।
ਨਾਲੇ ਚਿੱਕੜ ਜਿਹਾ ਲੱਗਾ ਨਾ ਉਹਨੂੰ ਤਾਂ ਕਰਕੇ ਹੁੰਦਾ।
ਟਾਇਰਾਂ ਨੂੰ ਚੱਕੜ ਚੁੱਕੜ ਜਾ ਦਿਓ। ਬਹਿ ਬਹਿ, ਤੇਰੀ ਵੀ ਬਣਾਉਣਾ। ਓਏ ਮੇਰੇ ਵੀ ਨਾਲ ਹੀ ਬਣਾਇਆ ਕੰਮ ਮੈਂ।
ਆ ਬਾਪੂ ਦਾ।
ਆਮ ਆਦਮੀ ਮੈਂ।
ਉਹ ਤਾਂ ਖਲੋ ਕੇ ਡੇਰੇ ਦੀ ਨਾਲ ਲੈ ਲਈ ਹੈ। ਨਹੀਂ, ਇਹ ਨਹੀਂ ਵੱਡੇ।
ਉਹ ਬੰਨ ਲੈ।
ਨਹੀਂ, ਉਹ ਨਹੀਂ ਵੱਡੇ।
ਆਪਾਂ ਨੂੰ ਡੰਗਰ ਤੇ ਇੱਥੇ ਵਾੜਨੇ ਪੈਣੇ ਲਿਆਣ ਕੇ, ਇੱਥੇ ਵੇਖਣਾ ਕੋਈ ਜੁਗਾੜ ਕਰਾਉਣੀ।
ਹਾਂ, ਤੇ ਵੇਖ ਲਾਂਗੇ। ਚੰਗਾਠਾਂ ਚੰਗੂਠਾਂ ਦੇ ਲਾਏ। ਆ ਹੈਗਾ ਜੀ ਡੰਗਰਾਂ ਵਾਲਾ ਸ਼ੈੱਡ।
ਗੱਲ ਆਪੇ ਪਰ ਲਵੋ ਤੂੰ ਫੋਟੋ ਬਣਾਈ
ਨਹੀਂ ਯਾਰ, ਤੁਸੀਂ ਸਾਰੀ ਸਪੀਚ ਦੀ ਡੰਡ ਲਾ ਦੇ। ਆ ਹੈਗਾ ਜੀ ਡੰਗਰਾਂ ਵਾਲਾ ਸ਼ੈੱਡ। ਇੱਥੇ ਮੱਝਾਂ ਸ਼ਾਮ ਨੂੰ ਤਾੜ ਦੇਣੀਆਂ। ਝੋਨਾ ਤਕਰੀਬਨ ਨਿਸਰ ਹੀ ਗਿਆ ਸਾਰਾ।
ਇਹ ਅੱਜ ਤਾਇਆ ਜੋਗਿੰਦਰ ਸਿੰਘ, ਵੱਡਾ ਤਾਇਆ ਦੇ ਆੜ੍ਹਤੀਆ ਝੋਨੇ ਨੂੰ ਗੇੜਾ ਮਾਰਨ ਗਿਆ ਸੀ ਵੀ ਕੋਈ ਤੰਗੀ ਪੇਸ਼ੀ ਜਾਂ ਕੁਛ ਵੀ, ਚਲੋ ਸਿਆਣੇ ਬੰਦੇ ਗੇੜਾ ਮਾਰਨ ਤੇ ਕੋਈ ਦੱਸਦੇ ਹੀ ਆ, ਗੱਲ ਸੁਣ ਲੈਣੀ ਚਾਹੀਦੀ ਆ। ਇਸ ਕਰਕੇ ਅੱਜ ਜੀਪ ਤਾਂ ਲੰਘਾਉਣੀ ਪਈ ਯਾਰ ਵੀ। ਅਤੇ ਹੁਣ ਅਸੀਂ ਉਹਨਾਂ ਨੂੰ ਤਾਂ ਵਾਲੀ ਪੈਲੀ 'ਚ ਲੈ ਕੇ ਚੱਲੇ ਹਾਂ। ਉਹ ਅਗਲੇ ਬੰਨੇ ਬੈਠਾ ਵੱਡਾ ਤਾਇਆ, ਮਗਰ ਛੋਟਾ ਤਾਇਆ। ਫਿਰ ਅੱਜ ਸਾਰੇ ਟੋਟਲ ਗੇੜਾ ਕਢਾ ਕੇ ਉਹਨਾਂ ਨੂੰ ਬੜੀਆਂ ਅੱਜ ਨਜ਼ਾਰੇ ਵੀ ਆਏ।
ਝੋਨੇ ਤਕਰੀਬਨ ਜਵਾਨੋਂ ਆਏ ਝੋਨੇ ਹੁਣ ਪੂਰੇ ਮਹੀਨੇ ਤੱਕ।
ਕਦੀ ਜੀਪ ਖੁੱਭ ਜਾਂਦੀ, ਕਦੀ ਕੱਢ ਲੈਂਦੇ ਸੀ ਵੀ। ਚਲੋ ਪੂਰਾ ਮੌਜ ਮਸਤੀ ਵੀ ਕੀਤੀ ਅਤੇ ਗੇੜਾ ਮਾਰਿਆ ਅਤੇ ਚਲੋ ਖੱਪ ਖੱਪ ਖਪਾ ਤਾਂ ਹੋਇਆ ਵੀ ਟਰੈ ਜੀਪ ਖੁੱਭ ਗਈ, ਸਟਾਰਟ ਨਹੀਂ ਹੁੰਦੀ। ਫਿਰ ਟਰੈਕਟਰ ਥੱਲੇ ਖੁੱਭਾ ਸੀ, ਉਹਨੂੰ ਕੱਢ ਕੇ ਲਿਆਏ। ਕਾਫੀ ਮੁਸ਼ੱਕਤ ਕਰਨੀ ਪਈ। ਚਲੋ ਨਜ਼ਾਰਾ ਵਾ, ਬਹੁਤ ਵਧੀਆ ਰਿਹਾ ਅੱਜ ਦੀ ਦਿਹਾੜੀ। ਹੁਣ ਤਾਂ ਵਾਲੇ ਫਾਰਮ 'ਤੇ ਗੇੜਾ ਮਾਰਨ ਚੱਲੇ ਹਾਂ। ਉੱਥੇ ਵੇਖ ਕੇ ਸਾਰਾ ਅੱਜ ਝੋਨਾ ਤਾਏ ਨੇ ਵੇਖ ਕੇ ਆਉਣਾ ਅਤੇ ਮੁੜ ਕੇ ਕੀ ਪਤਾ ਕਿੱਦਣ ਇਹਨੇ ਗੇੜਾ ਮਾਰਨਾ। ਹੁਣ ਤਾਂ ਵਾਲੀ ਪੈਲੀ ਨੂੰ ਜਾਣ ਜਾਂਦਿਆਂ ਰਸਤੇ ਦੇ ਵਿੱਚ ਵੀ ਖੋਬਾ ਖਾਬਾ, ਹੁਣ ਪਤਾ ਨਹੀਂ ਉੱਥੋਂ ਗੱਡੀ ਲੰਘੇ ਕਿ ਨਾ ਲੰਘੇ। ਬਾਕੀ ਜ਼ੋਰ ਲਾਵਾਂਗੇ ਪੂਰੇ, ਜੇ ਖੁੱਭ ਜੂਗੀ ਤੇ ਟਰੈਕਟਰ ਸੱਦ ਲਾਂਗੇ, ਬਾਕੀ ਖੜਨੀ ਸਿਰੇ ਹੀ।
ਮਸ਼ੀਨ ਥੋੜੀ ਲੰਘਣੀ ਤਾਂ ਬਹੁਤਾ ਭੀੜਾ ਵਾ।
ਨਾਲੇ ਅੱਜ ਕੋਈ ਵੀ ਆਇਆ ਟਾਈਮ ਤੇ ਨਾ ਇਸ ਵਾਰ।
ਇਹ ਅਸੀਂ ਲਵਾਉਣੇ ਇੱਕ ਗੱਡੀ 'ਚ ਹੁਣ ਇਹ ਤਿੰਨੇ ਜਣੇ ਅੱਜ ਜੀ ਵੀ ਪਾਰ ਚੱਲਣ ਡਈ ਸਵੇਰ ਦੀ, ਤੇ ਹੁਣ ਪੱਖਾ ਪੁੱਖਾ ਫਿੱਟ ਕਰਕੇ ਤੇ ਗਰਮੀ ਮਨਾਉਂਦਾ।
ਬਹੁਤ ਜ਼ਿਆਦਾ ਗਰਮੀ ਆ।
ਹੁਣ ਜੀਪ ਅੱਜ ਲੈਣ ਦੀ ਉੱਥੇ ਹੀ ਆਪਾਂ ਜਾਂ ਸਵੇਰੇ ਤੁਹਾਨੂੰ ਧੋਤੀ ਦੀ ਫੋਟੋ ਦਿਖਾਈ। ਅੱਜ ਸਾਰੇ ਗੇੜਾ ਗੂੜਾ ਮਾਰ ਕੇ ਵਿਚਾਰੀ ਦੀ ਕੀ ਹਾਲਤ ਹੋ ਗਈ। ਜੇ ਇਹਨੂੰ ਧੋ ਦਈਏ ਤੇ ਫਿਰ ਮੀਂਹ ਪੈ ਜਾਂਦਾ, ਜੇ ਨਾ ਧੋਈਏ ਤੇ ਫਿਰ ਯਾਰ ਬੁਰੀ ਜਿਹੀ ਬੜੀ ਲੱਗਦੀ। ਕੀ ਕਰੀਏ ਹੁਣ ਇਹਦਾ ਹੱਲ? ਹੁਣ ਆਪਣਾ ਪੱਖਾ ਇੱਕ ਵੱਡਾ ਜਿਹੜਾ ਸੀ ਉਹ ਖਰਾਬ ਹੋ ਗਿਆ ਸੀ, ਬੈਰਿੰਗ ਟੁੱਟ ਗਏ, ਤੇ ਹੁਣ ਦੂਸਰਾ ਪੱਖਾ ਫਿੱਟ ਕਰਨ ਲੱਗੇ। ਉੱਥੋਂ ਖੋਲ ਕੇ ਲਿਆਂਦਾ ਵਾ, ਇੱਕ ਥਾਂ ਤੇ ਅੱਗੇ ਫਿੱਟ ਕੀਤਾ, ਉੱਥੇ ਪਾਣੀ ਥੋੜਾ ਵਾ ਤੇ ਹੁਣ ਇੱਥੇ ਫਿੱਟ ਕਰਾਂਗੇ।
ਇਧਰੋਂ ਬਣਾਇਆ ਨਹੀਂ ਅੱਗੇ ਕਰ ਅੱਗੇ।
ਲਓ ਜੀ, ਪਾਣੀ ਜਿਹੜਾ ਯਾਰ ਮੀਂਹ ਜਿੰਨਾ ਕੱਢੀ ਦਾ ਵੇਖੋ, ਇਹਦਾ ਕਾ ਜਿਹੜਾ ਆਹ ਬੈਰਿੰਗ ਟੁੱਟ ਗਿਆ ਤੇ ਬੈਲਟਾਂ ਟੁੱਟ ਗਈਆਂ, ਬੈਰਿੰਗ ਟੁੱਟ ਕੇ ਜਦੋਂ ਹੀਟ ਹੋ ਗਿਆ। ਤੇ ਹੁਣ ਉਹ ਦੂਜਾ ਪੱਖਾ ਲਾਉਣੇ ਆ। ਬਹੁਤ ਵਧੀਆ ਸ਼ਾਨਦਾਰ ਪੱਖੇ ਦਵੇਂ, ਮਹਾਰਾਜ ਕਿਰਪਾ ਕਰੇ। ਪੁੱਤ ਬੰਦ ਨਾ ਕਰਨੀ ਟਰੈਕਟਰ।
ਵੇਖ ਪਿਛਲੀ ਵਾਰੀ ਮੈਂ ਭੈਣ ਚੋ ਟਰਬਾਈਨਾਂ ਲਾਈਆਂ।
ਕੌਣ ਆਂਦਾ? ਕਿਹੜਾ? ਹਾਂ, ਟਰਬਾਈਨਾਂ ਚੱਲਣ ਡਈਆਂ ਆ। ਝੋਨੇ ਨੂੰ ਕੁਛ ਨਹੀਂ, ਆਰਗੈਨਿਕ ਹੀ ਝੋਨਾ ਝੋਨਾ ਏ। ਇਹ ਰਾਣਾ ਭਾਜੀ, ਭਾਜੀ ਚਾਬੀਆਂ ਚੁੱਕ ਲਈ, ਇਹ ਚੰਗੀ ਗੱਲ ਨਹੀਂ ਆਪਣੀ। ਹੈਂ, ਆ ਚਾਬੀਆਂ ਚੂਬੀਆਂ ਕਿੰਨੀਆਂ ਥੱਲੇ ਨਪੜਦੀਆਂ ਨੇ। ਆ ਹੁਣ ਪਾਸੇ ਕਰ ਲਓ ਚਾਬੀ ਚੂਬੀ ਸਾਰੇ, ਪਹਿਲਾਂ ਧੱਕਤੀਆਂ ਨੀਆਂ ਸਾਰੀਆਂ।
ਦਾਣਾ
ਇਹਨਾਂ ਕੀਤਾ ਇਧਰੇ ਗਰੀਸ ਗਨ ਟਾਇਰ ਥੱਲੇ ਦੇ ਕੇ ਨਾ, ਨਵੀਂ ਗਰੀਸ ਗਨ।
ਯਾਰ ਕੀ ਫੇਰ?
ਨਹੀਂ, ਜਿਹੜੀ ਪਿਛਲੀ ਵਾਰ ਤੈਨੂੰ ਮੈਂ ਦੱਸਦਾ ਸੀ, ਤੇ ਚੁੱਕ ਕੇ ਉਧਰ ਮਾਰੀ, ਚੰਗੀ ਭਲੀ ਚੱਲਦੀ ਗਰੀਸ ਗਨ, ਮੁੜ ਕੇ ਫੜੇ ਗਏ, ਮੁੜ ਕੇ ਗੱਲ ਨਾ ਆਵੇ ਸਾਲਿਆ।
ਹਾਂ, ਪਿਛਲੀ ਵਾਰੀ ਮੈਂ ਖੜਿਆ। ਹੂੰ। ਥੱਲੇ ਨਾ ਸੁੱਟੀ, ਫੇਰ ਰੱਖਣੀ ਉੱਤੇ।
ਓਏ ਰਾਣਿਆ ਰੱਖਣੇ ਹੀ ਭਾਰੇ ਬੜੇ।
ਬੜਾ ਸਾਈਡ ਤੇ ਕਰ ਲਗਾ ਤੂੰ।
ਥੋੜਾ ਜਿਹਾ ਆਪਾਂ ਪਿਛਲੇ ਬੰਨੇ ਇਹਨੂੰ ਉੱਚਾ ਉੱਚਾ ਰੱਖਣਾ ਯਾਰ ਕੀ, ਇਹਦੇ ਮਗਰਲੇ ਬੰਨੇ ਤੋੜਾ ਦੇਣਾ। ਇਹ ਟੁੱਟ ਗਿਆ ਕ੍ਰਾਸ, ਦਊ ਕੰਮ ਕਿ ਨਹੀਂ?
ਹੈਗਾ ਹੋਰ ਵੀ ਨਹੀਂ ਕੰਮ ਤੇ ਦੇ ਜੂਗਾ,
ਸਿੱਧਾ ਕਰਕੇ ਲਾਉਣੇ ਫਿਰ ਦੇਈ ਜਾਣਾ ਨੇ।
ਸਿੱਧਾ ਕਰਕੇ ਦੇ ਜੂ ਕੰਮ ਤੇ, ਪਰ ਇੰਨਾ ਵੀ ਬਦਲਣਾ ਪੈਣਾ ਜਾਂ ਕੱਲ ਨੂੰ ਲੈ ਆਈ।
ਲੈ ਆਉਂਗਾ, ਮੈਂ ਪਾ ਦਾਂਗੇ। ਉਹ ਸਿੱਧਾ ਲਾਉਣਾ ਟਰੈਕਟਰ ਯਾਰ ਕੀ, ਨੀਵਾਂ ਨਹੀਂ ਕਰਨਾ। ਬਸ ਇੱਥੇ ਰੱਖ ਦੇ, ਰੱਖ ਦੇ ਥੱਲੇ।
ਟਰੈਕਟਰ ਦਾ ਲੋ ਤੂੰ ਬੰਦ ਕਰ ਦੇਣਾ ਈ।
ਉਹ ਹਾਂ, ਇਹਨੂੰ ਖਿੱਚ ਜਰਾ, ਖਿੱਚ ਕੇ ਰੱਖਿਆ ਸੰਦਾ, ਫੇਰ ਆਉਣਾ ਸੰਦੇ ਨੂੰ ਤੇਰਾ ਸੰਦਾ ਭਰਿਆ ਪਿਆ।
ਓਏ ਓਏ, ਦੋ ਲਾ ਕੇ ਰੱਖ ਤੈਨੂੰ ਸਿੱਧਾ ਯਾਰ ਸੁਨੀਲ,
ਹਾਂ, ਉਹ ਚੁੱਕ, ਪਾਸੇ ਕਰੋ ਫਿਰ। ਹੋਰੇ ਪਰੇ ਕਰ ਯਾਰ।
ਨਹੀਂ ਹੁੰਦਾ,
ਦੋ ਲਾ, ਬੰਦ ਕਰ ਪੈਣਾ ਤੂੰ।
ਉਹ ਪਿੱਛੇ ਕਰਾਂ,
ਨਹੀਂ ਨਹੀਂ
ਪਿੱਛੇ ਜਾਣਾ ਬਾਬਾ, ਉਹ ਕੋਰੇ ਤੇ ਜਾਣਾ।
ਕਰ ਲਾਂਗੇ ਉਹਨਾਂ ਕੁ ਆਪਾਂ। ਚੱਲ ਆਉਂਦੇ ਮਾੜਾ ਜਿਹਾ, ਆਉਂਦੇ ਜਾਉਂਦਾ ਤੇ
ਪਿੱਛੇ ਕਰ ਮੜਾ।
ਬਸ।
ਆਹ ਨਟ ਨੂੰ ਤਾਂ ਖੋਲ ਲੈਂਦੇ ਨੇ ਤਾਂ ਸਾਰੇ ਖੋਲ ਖੋਲ ਰੱਖੀ ਜਾਈ।
ਉਹ ਵੇਹਨੇ ਆ ਸਾਰੇ।
ਲਾਉਣਾ ਲਾ ਦੋ, ਲਾ ਦੋ।
ਲਾਉਣਾ ਪੈਣਾ, ਲਾਏ ਤੋਂ ਬਿਨਾ ਚੱਲਣਾ ਨਹੀਂ।
ਇਹਦਾ ਕ੍ਰੋਸ ਮਗਰੇ ਪੈਂਦਾ।
ਓ ਮੜਾ ਤਾਂ ਚੁੱਕ ਓਏ, ਮਗਰਲੇ ਬੰਨੇ ਮਿੱਟੀ ਪਾਈ ਇਹਦੇ। ਖਲੋਇਆ
ਕਈ ਕੋਈ ਨਹੀਂ ਹੈਗੀ।
ਨਹੀਂ ਪੈਣੀ ਮਿੱਟੀ, ਰਹਿਣ ਦੇ,
ਹੁਣ ਫੇਰ ਕਸਣਾ ਪੈਣਾ।
ਖਿੱਚ ਪਰਾਂ ਨੂੰ, ਰੱਖ ਦੇ।
ਪਿੱਛੇ ਨੂੰ ਲਿਆ ਵਾ।
ਸਿੱਧਾ ਹੀ ਜਾਣਾ ਕ੍ਰੋਸ ਹੁਣ। ਬਸ ਲਾਓ ਹੁਣ ਮੇਰੇ ਵੀਰ।
ਮਾੜਾ ਜਿਹਾ ਗਾਂਹ ਪਰਾਂ ਟਰੈਕਟਰ ਕਰ ਦਿੰਦੇ ਮਾੜਾ ਜਿਹਾ।
ਆਹੋ,
ਇਹ ਜੀ ਆਪਾਂ ਵੀਡੀਓ ਤਾਂ ਥੋੜ੍ਹੀ ਜਿਹੀ ਸਪੀਡ 'ਚ ਬਣਾਈ ਆ ਵੀ ਸਾਰੇ ਪੱਖੇ ਦੀ ਫਿਟਿੰਗ ਕਰਨ 'ਤੇ ਜੇ ਬਣਾਉਂਦੇ ਆਪਾਂ ਤਾਂ ਬਹੁਤ ਟਾਈਮ ਲੱਗ ਜਾਣਾ ਸੀ। ਇਸ ਕਰਕੇ ਥੋੜ੍ਹੀ ਜਿਹੀ ਸਪੀਡ ਦੇ ਵਿੱਚ ਵੀਡੀਓ ਬਣਾਈ ਤਾਂ ਜੋ ਤੁਹਾਨੂੰ ਪ੍ਰੋਪਰ ਦਿਖ ਸਕੇ ਵੀ ਕਿੱਦਾਂ ਕਿੱਦਾਂ ਆਪਾਂ ਫਿੱਟ ਕਰਦੇ। ਇਹ ਪੱਖੇ ਨੂੰ ਫਿੱਟ ਕਰਨ 'ਤੇ ਬਹੁਤ ਜ਼ਿਆਦਾ ਮੁਸ਼ੱਕਤ ਆਉਂਦੀ ਆ, ਕਿਉਂਕਿ ਪੰਜ ਛੇ ਬੰਦੇ ਇਹਨੂੰ ਚਾਹੀਦੇ ਹੁੰਦੇ ਆ, ਸਮਾਨ ਭਾਰਾ ਹੈਵੀ ਆ ਅਤੇ ਸਾਰਾ ਕੱਸਣਾ ਖੋਲ੍ਹਣਾ। ਚੀਜ਼ ਬਹੁਤ ਵਧੀਆ, ਪਰ ਇਹਦਾ ਫਿੱਟ ਫਟਾਈਆ ਕਰਨ 'ਤੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਵਾ। ਅਤੇ ਹੁਣ ਕਰਕੇ ਅਤੇ ਪਾਣੀ ਪਾਉਣ ਡਿਆ ਵਿੱਚ ਇਹਦੇ।
ਸਰਪੰਚ ਸਾਹਿਬ, ਲਿਆਓ ਸਿੱਧਾ ਕਰਕੇ ਟਰੈਕਟਰ ਇੱਕ ਦੀ ਉੱਥੇ।
ਆਹੋ, ਤੁਸੀਂ ਟਰੈਕਟਰ ਤੇ ਸਿੱਧਾ ਕਰੋ ਇੱਕ ਵਾਰੀ।
ਲਿਆਉਣੇ ਪੁੱਤ, ਟਰੈਕਟਰ ਲਿਆਉਣੇ।
ਕ੍ਰੋਸ ਪਾਣਾ ਇੱਕ ਵਾਰ, ਕ੍ਰੋਸ ਪਾ ਕੇ ਫਿਰ ਸਿੱਧਾ ਲਿਆਵਾਂਗੇ ਟਰੈਕਟਰ। ਅੱਗੇ ਬੈਂਡ ਜਿਹਾ ਪਿਆ ਕ੍ਰੋਸ ਨੂੰ, ਥੱਲੇ ਨਾ ਡੇਪੇ, ਪਾਣੀ ਤੇਲ ਦਾ ਭਰਿਆ ਹੀ।
ਕੱਲੇ ਬੰਦੇ ਦੇ ਕਿੱਥੇ ਵੱਸਦੀ ਗੱਲ ਏ।
ਮੈਂ ਵੇਖ ਲਾ, ਉੱਥੇ ਕੰਮਾਂ ਤੇ ਨਹਾਉਂਦਾ ਰਿਹਾ ਬੱਟੇ ਦੇ।
ਭੈਣ ਕਿੰਨੇ ਬਾਲਟੀ ਭਰ ਗਿਆ।
ਚਲੋ ਨਾਲ ਚੁੱਕੋ ਹੁਣ।
ਹਾਂ, ਬਾਲਟੀ ਭਰ ਕੇ ਰਹਿਣ ਦੇ, ਰਹਿਣ ਤੇ ਬਾਲਟੀ ਨਾ ਸੁੱਟੋ।
ਉਹ ਨੜ ਕੱਢੀ ਬਾਬੇ,
ਉਤਰਾ ਪੈਣਾ ਨਹੀਂ ਗਾ, ਉਹ ਰੁਕ ਗਿਆ ਪਾਣੀ।
ਜੈਨ ਰੱਖ ਉੱਤੇ।
ਉਹ ਜਾਨ ਰੱਖ ਕੇ ਧੋ ਕੇ ਰਾਹੀਂ ਨਹੀਂ ਜਾਂਦਾ ਪਾਣੀ, ਰੁਕ ਗਿਆ, ਬਸ ਠੀਕ ਆ।
ਬਸ ਵਜਨ ਬੜਾ ਹੁੰਦਾ ਇਹਦਾ।
ਉਹ ਕਲਾਚ ਸਾਰਾ ਨਾਪ, ਸਾਰਾ ਫੁੱਲ ਕਲਾਚ ਨਾਪ।
ਮੱਠੀ ਰਹਿਣ ਦੇ ਰੇਸ ਓਏ। ਤੇਲ ਦੀ ਟੈਂਕੀ ਭਰੋ ਇਹਦੀ। ਲੈ ਹਾਂ ਸ਼ੇਰੋ, ਚੱਲ ਪਿਆ ਹੁਣ ਵੱਡਾ ਸਾਹਣ। ਟਰਬਾਈਨਾਂ ਚੱਲ ਪਈਆਂ ਟਰਬਾਈਨਾਂ। ਹੁਣ ਨਿਕਲ ਗਈ ਧੁੱਕੀ, ਨਿਕਲੂ ਧੁੱਕੀ ਹੁਣ। ਚੱਲ ਪਈ ਇੱਕ ਟਰਬਾਈਨ।
ਬਾਲੀ ਗੱਲ ਹੋਊ।
ਚੱਲ ਚੱਲ ਬਾਬਾ।